ਜਿਹੜੀ BJP ਦੀ MP ਆ ਹਿਮਾਚਲ ਤੋਂ, ਕੰਗਨਾ ਰਣੌਤ, ਜਿਹਦੀ ਫਿਲਮ ਐਮਰਜੈਂਸੀ ਜਿਹੜੀ 5 ਸਤੰਬਰ ਨੂੰ ਰਿਲੀਜ਼ ਹੋਣੀ ਆ, ਜਿਹਦੇ ਵਿੱਚ ਉਹਨੇ ਸਿੱਖਾਂ ਦੇ ਕਿਰਦਾਰ ਨੂੰ ਬਹੁਤ ਨੀਵਾਂ ਦਿਖਾਇਆ ਹੋਇਆ। ਉਸ ਫਿਲਮ ਦੇ ਵਿੱਚ ਉਹਨੇ ਸਿੱਖਾਂ ਦੇ ਕਿਰਦਾਰ ਨੂੰ ਬਹੁਤ ਜ਼ਿਆਦਾ ਨੀਵਾਂ ਦਿਖਾਇਆ ਹੋਇਆ। ਹਾਂਜੀ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਨੌਜਵਾਨ ਦਿਲਾਂ ਦੀ ਧੜਕਣ, ਠੀਕ ਆ ਨਾ, ਉਹਨਾਂ ਦੇ ਕਿਰਦਾਰ ਨੂੰ ਉਹ ਫਿਲਮ ਦਾ ਟ੍ਰੇਲਰ ਜਦੋਂ ਚੱਲਦਾ, ਤੁਸੀਂ ਦੇਖੋ ਵੀ ਕਿੰਨਾ ਨੀਵਾਂ ਦਿਖਾਇਆ ਗਿਆ ਉਹਨਾਂ ਨੂੰ, ਠੀਕ ਆ ਨਾ। ਨਾ ਤਾਂ ਕੋਈ ਸੰਤਾਂ ਵਰਗਾ ਬਣ ਹੀ ਨਹੀਂ ਸਕਦਾ, ਪਹਿਲੀ ਗੱਲ ਤਾਂ ਕੋਈ ਵੀ, ਠੀਕ ਆ ਨਾ। ਤੇ ਉਹਨਾਂ ਨੇ ਉਹੋ ਜਿਹਾ ਇੱਕ ਬੰਦਾ ਬਣਾਇਆ ਸੰਤਾਂ ਵਰਗਾ, ਤੇ ਜਿਹੜੀ ਉਹ ਪੂਰੀ ਦੀ ਪੂਰੀ ਫਿਲਮ ਆ, ਉਹਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ, ਠੀਕ ਆ ਨਾ, ਇੱਕ ਤੁਹਾਨੂੰ ਪਤਾ ਦਹਿਸ਼ਤਗਰਦ ਵਗੈਰਾ ਵਿਖਾਇਆ ਗਿਆ। ਤੇ ਇਹ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ, ਉੱਥੇ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਸ ਫਿਲਮ ਤੇ ਤੁਰੰਤ ਬੈਨ ਹੋਣੀ ਚਾਹੀਦੀ ਇਹਦੀ ਇਹ ਫਿਲਮ, ਜਿਹਦੇ ਵਿੱਚ ਸਿੱਖਾਂ ਦੇ ਕਿਰਦਾਰ ਨੂੰ ਮਾੜਾ ਦਿਖਾਇਆ ਗਿਆ। ਬਿਲਕੁਲ ਪੰਜਾਬ 'ਚ ਤਾਂ ਅਸੀਂ ਲੱਗਣ ਨਹੀਂ ਦੇਣੀ, ਪੰਜਾਬ ਦੇ ਵਿੱਚ ਤਾਂ ਨਹੀਂ ਇਹ ਲੱਗਣ ਦਿੰਦੇ, ਆਪਣੇ ਇਲਾਕੇ ਵਿੱਚ ਤਾਂ ਅਸੀਂ ਲੱਗਣ ਨਹੀਂ ਦਿੰਦੇ। ਜਿੱਥੇ ਜਿੱਥੇ ਸਾਰੇ ਵੀਰ ਭੈਣ ਭਰਾ ਬੈਠੇ ਆਪੋ ਆਪਣੇ ਇਲਾਕਿਆਂ ਦੇ ਵਿੱਚ, ਵੀਰੋ ਤਗੜੇ ਹੋ ਕੇ ਹੰਭਲਾ ਮਾਰ ਕੇ ਆਪਾਂ ਇਹ ਫਿਲਮ ਲੱਗਣ ਨਹੀਂ ਦੇਣੀ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ, ਠੀਕ ਹੈ ਨਾ। ਜਿਹਨੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਇੰਨੀ ਮਾੜੀ ਫਿਲਮ ਬਣਾਈ ਹੋਵੇ ਉਹਨਾਂ ਦੇ, ਵੀ ਉਹਨਾਂ ਨੂੰ ਇੱਕ ਦਹਿਸ਼ਤਗਰਦ ਉਹਨਾਂ ਨੂੰ ਆਖਿਆ ਹੋਵੇ, ਹੈਂ, ਕੀ ਅਸੀਂ ਉਹ ਫਿਲਮ ਪੰਜਾਬ 'ਚ ਲੱਗਣ ਦੇ ਦਾਂਗੇ? ਕਦੇ ਵੀ ਨਹੀਂ ਹੋ ਸਕਦਾ ਕਿ ਉਹ ਫਿਲਮ ਪੰਜਾਬ ਦੇ ਵਿੱਚ ਲੱਗੂਗੀ, ਕਦੇ ਵੀ ਨਹੀਂ ਹੋ ਸਕਦਾ। ਇਹ ਕੰਗਣਾ ਉਹੀ ਆ ਨਾ, ਉਹ ਜਿਹੜਾ ਚੰਡੀਗੜ੍ਹ ਮਸਲਾ ਹੋਇਆ ਸੀ ਨਾ ਚੰਡੀਗੜ੍ਹ ਏਅਰਪੋਰਟ ਤੇ ਸ਼ਾਇਦ ਚੰਡੀਗੜ੍ਹ ਵਾਲੇ ਤੇ, ਇਹ ਕੰਗਣਾ ਉਹੀ ਆ ਜਿਹੜੀ BJP ਦੀ ਹਿਮਾਚਲ ਦੇ ਉਧਰੋਂ ਸ਼ਾਇਦ ਮੰਡੀ ਤੋਂ ਜਿਹੜੀ MP ਬਣੀ ਆ ਹੁਣੇ ਹੁਣੇ। ਤੇ ਇਹ ਜਾਣ ਬੁੱਝ ਕੇ ਸਿੱਖਾਂ ਨਾਲ ਵੈਰ ਰੱਖਦੀ ਆ, ਸਿੱਖਾਂ ਨਾਲ ਖਹਿੰਦੀ ਆ ਇਹ। ਠੀਕ ਆ ਨਾ। ਸਾਡੇ ਵੀ ਚੋਟੀ ਚੋਟੀ ਦੇ ਇੱਧਰ ਜੁਝਾਰੂ ਸਿੰਘ ਆ, ਸਿਰੇ ਸਿਰੇ ਦੇ। ਸੋ ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਹਜੇ ਵੀ ਇਹਦੀ ਜਿਹੜੀ ਫਿਲਮ ਹੈ ਕਿਸੇ ਵੀ ਸਿਨੇਮਾ ਘਰਾਂ ਦੇ ਵਿੱਚ ਪੰਜਾਬ ਦੇ ਵਿੱਚ ਬਿਲਕੁਲ ਲੱਗਣ ਨਾ ਦਿੱਤੀ ਜਾਵੇ।